ਤੁਸੀਂ ਦੇਖ ਸਕਦੇ ਹੋ ਦੋਸਤੋ, ਅਸੀਂ ਹਰਿਆਣੇ 'ਚ ਬਾਰਡਰ ਤੇ ਆ ਤੇ ਇਹ 'ਚ ਇੱਥੇ ਪਾਣੀ ਕਾਫੀ ਆਇਆ ਹੋਇਆ। ਤੇ ਜਿਹੜੀਆਂ ਗੱਲ ਕਰੀਏ ਤਾਂ ਬੱਸ ਲੰਘ ਰਹੀ ਹੈ PRTC। ਆ ਦੇਖੋ ਤੁਸੀਂ, ਗੱਲ ਦਿਖਾਉਣੇ, ਖੇਤਾਂ 'ਚ ਪਾਣੀ ਦਾ ਪੱਧਰ ਵਧਿਆ ਹੋਇਆ। ਤੇ ਆਹ ਦੇਖੋ ਕਿੰਨਾ ਪਾਣੀ ਵੱਧ ਗਿਆ ਖੇਤਾਂ ਦੇ ਵਿੱਚ। ਅਸੀਂ ਕਾਰ ਦੇ ਵਿੱਚੋਂ ਲੰਘ ਰਹੇ ਹਾਂ ਤਾਂ ਸਾਡੀ ਕਾਰ ਵੀ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਮੀਂਹ ਵਧੀਆ ਪਿਆ ਹੋਇਆ। ਸੜਕ ਨੂੰ ਇੱਧਰ ਦਿਖਾਉਣੇ ਆ। ਆਹ ਲਓ, ਪਾਣੀ ਜ਼ਿਆਦਾ ਵਧਿਆ ਹੋਇਆ ਤੇ ਸੜਕ ਤੇ ਪਾਣੀ ਆ ਚੁੱਕਿਆ। ਪਿੰਡ ਸਾਨੂੰ ਯਾਦ ਨਹੀਂ, ਪੰਜਾਬ ਹਰਿਆਣਾ ਬਾਰਡਰ ਦਾ ਪਿੰਡ ਹੈ ਇਹ। ਕਪੂਰੀ ਟੱਪ ਕੇ, ਕਪੂਰੀ ਟੱਪ ਕੇ ਆ ਪਾਣੀ ਆਇਆ। LOC ਨਹਿਰ ਵੀ ਫੁੱਲ ਭਰੀ ਹੋਈ ਹੈ ਜਿਹੜੀ ਪਾਣੀ ਨਾਲ, ਉਹ ਫੁੱਲ ਹੈ। ਆ ਦੇਖੋ, ਆ ਫਸਲ ਖੜੀ ਹੈ ਇਹਦੇ ਪਿੱਛੇ। ਇਹ ਨਾ ਮੈਨੂੰ ਲੱਗਦਾ ਵੀ ਕਪੂਰੀ ਟੱਪ ਕੇ ਆਇਆ ਏਰੀਆ ਤੇ ਇਹ ਹਰ ਸਾਲ ਦੀ ਤਰ੍ਹਾਂ। ਆ ਦੇਖੋ, ਓਏ ਹੋਏ ਹੋਏ ਹੋਏ, ਐ ਲੱਗਦਾ ਵੀ ਸਮੁੰਦਰ ਹੁੰਦਾ ਬਾਈ। ਓਏ ਹੋਏ, ਉਧਰ ਉਹ ਤੁਹਾਨੂੰ ਦੂਰ ਤੱਕ ਦਿਖਾਉਣੇ ਆ। ਤੇ ਉਹ ਦੇਖੋ, ਮੈਨੂੰ ਲੱਗਦਾ ਆਹ ਹਾ ਹਾ, ਇਹ ਵਧਿਆ ਹੋਇਆ ਪਾਣੀ ਇੱਧਰ ਕਿਤੇ ਨਾ ਕਿਤੇ ਫਸਲਾਂ ਹਨਾ। ਪਿੰਡ ਪਤਾ ਕਰੀਏ। ਚਲੋ, ਇਹ ਸ਼ੰਭੂ ਦੇ ਨੇੜੇ ਤੇੜੇ ਏਰੀਆ ਪੈਂਦਾ ਹੈ। ਸ਼ੰਭੂ ਬਾਰਡਰ ਦੇ ਅਸੀਂ ਥੋੜੇ ਜਿਹੇ ਫਰਕ ਨਾਲ ਚੱਲ ਰਹੇ ਹਾਂ। ਅੰਬਾਲਾ ਸਿਟੀ ਤੋਂ ਪਹਿਲਾਂ ਹਾਈਵੇ ਆ ਜਾਂਦਾ। ਅੰਬਾਲਾ ਸਿਟੀ ਤੋਂ ਪਹਿਲਾਂ ਜਿਹੜਾ ਪਿੰਡ ਹੈ, ਉਹ ਪਿੰਡ ਦੇ ਹਾਲਾਤ ਨੇ ਇਹ। ਜਿਹੜੇ ਪਿੰਡ ਦੇ ਨਾਲ ਜ਼ਮੀਨਾਂ ਨੇ, ਉਹਦੇ ਹਾਲਾਤ ਨੇ, ਜ਼ਮੀਨਾਂ ਦੇ ਪਾਣੀ ਖੜਾ।